ਰਾਣਾ ਸਾਹਿਬ, ਤੁਹਾਡੀ 92 ਸਾਲ ਦੀ ਮਾਸ਼ਾਅੱਲਾ ਉਮਰ ਹੈ, ਤੁਸੀਂ ਸਾਰਾ ਕੁਝ ਬਦਲਦਾ ਦੇਖਿਆ ਸਮਾਜਿਕ ਤੌਰ ਤੇ, ਪੰਜਾਬ ਦੇ ਵਿੱਚ ਵੀ, ਪਰਿਵਾਰਾਂ ਦੇ ਵਿੱਚ ਵੀ, ਹਰੇਕ ਖਿੱਤੇ ਦੇ ਵਿੱਚ ਵੀ। ਤੁਹਾਨੂੰ ਕਿਹੜੀ ਚੀਜ਼ ਚੁੱਭਦੀ ਹੈ, ਕੀ ਵੱਡਾ ਪਰਿਵਰਤਨ ਤੁਸੀਂ ਦੇਖਦੇ ਆ?
ਸਰ, ਇੱਕ ਤਾਂ ਅਸੀਂ ਦੇਖਿਆ ਸਾਂਝੇ ਵਿਹੜੇ, ਇਕੱਠੇ ਵਿਹੜੇ, ਇੱਕ ਦੇਹੜੀ, ਉਹਦੇ 'ਚ 10-10 ਘਰ ਪਰਿਵਾਰ ਦੇ ਰਹਿਣੇ। ਜੀ। ਜੇ ਬਾਕੀ ਗੈਰ ਹਾਜ਼ਰ ਵੀ ਹੈ ਕੋਈ, ਤਾਂ ਜਿਹੜਾ ਇੱਕ ਹੈ ਉਹਨੇ ਸਾਰਾ ਚੌਕੀਦਾਰਾ ਕਰਨਾ। ਔਰ ਮਾਂ, ਭੈਣ, ਬੇਟੀ ਦੀ ਪਹਿਚਾਣ ਥੀ ਜਦ। ਹਾਂ। ਔਰ ਇਸ ਹੱਦ ਤੱਕ ਰਿਸ਼ਤੇ ਨਿਭਾਉਂਦੇ ਤੇ ਸਰ ਉਸ ਵੇਲੇ ਲੋਕ ਕਿ ਜੇ ਅਸੀਂ ਕਿਸੇ ਵੀ ਬਰਾਦਰੀ ਦੇ ਨੇ, ਮੈਂ ਤਾਂ ਜਿਹੜਿਆਂ 'ਚ ਰਿਹਾ, ਆਪਣੀਆਂ 'ਚ, ਇਹਨਾਂ 'ਚ, ਬਰਾਦਰੀਆਂ 'ਚ ਹੁਣ ਵੀ ਹੈ ਕਿ ਅਸੀਂ ਲਿਸਟਾਂ ਬਣਾਉਣੀਆਂ ਬਰਾਤ ਜਾਣ ਤੋਂ ਪਹਿਲਾਂ। ਅੱਛਾ। ਕਿ ਸਾਡੇ ਪਿੰਡ ਦੀ, ਇਹ ਨਹੀਂ ਕਿ ਸਾਡੀ ਬਰਾਦਰੀ ਦੀ, ਇੱਥੇ ਆਂਢ ਗੁਆਂਢ ਦੀਆਂ ਕਿਹੜੀਆਂ ਕਿਹੜੀਆਂ ਲੜਕੀਆਂ, ਉਹਦਾ ਕਿਆ ਕਿਆ ਨਾਂ ਹੈ, ਪਤਾ ਕਰੋ। ਅੱਛਾ। ਉਹ ਲਿਸਟ ਬਣਾਉਣੀ। ਔਰ ਉਸ ਵੇਲੇ ਰਿਵਾਜ ਹੁੰਦਾ ਤਾ ਜੀ ਪੱਤਲ। ਪੱਤਲ ਦਾ ਮਤਲਬ ਜਿਸ ਵੇਲੇ ਖਾਣਾ ਖਾਣ ਬਰਾਤ ਨੇ ਬੈਠਣਾ, ਹਾਂਜੀ। ਤਾਂ ਉਸ ਵੇਲੇ ਪੱਤਲਾਂ ਹੀ ਹੁੰਦਾ ਥਾ ਜੀ, ਥਾਲ ਥੂਲ ਪਲੇਟਾਂ ਬਾਅਦ ਚ ਚੱਲੀਆਂ। ਪੱਤਿਆਂ ਦੀਆਂ, ਚੌੜੇ ਚੌੜੇ ਪੱਤਿਆਂ ਦੀਆਂ।
ਵੱਡੀਆਂ ਵੱਡੀਆਂ ਪੱਤਲਾਂ ਜੀ।
ਪੱਤਲਾਂ ਹੁਣ ਵੀ ਕਿਤੇ ਕਿਤੇ ਹਿਮਾਚਲ 'ਚ ਹੈ। ਜੀ। ਤਾਂ ਉਹ ਪੱਤਲ ਨਾ ਮਠਿਆਈ, ਜਿਹੜੀਆਂ ਲਿਕੁਇਡ ਸਬਜ਼ੀਆਂ ਤਰੀ ਵਾਲੀਆਂ ਨਹੀਂ ਪਾਣੀਆਂ, ਬਾਕੀ ਮਠਿਆਈ ਪਠਿਆਈਆਂ ਜ਼ਿਆਦਾ ਪਾਉਂਦੇ ਹੁੰਦੇ ਤੇ ਮੈਂ ਸੱਤ ਬੰਨੰਗ ਪਾਣੇ ਆ। ਹਾਂ। ਮੈਂ ਛੇ ਬੰਨੰਗ ਪਾਣੇ, ਉਹ ਸਾਰੀ ਮਠਿਆਈ, ਰੋਟੀ, ਉਹ ਚਾਵਲ ਜੋ ਵੀ ਹੋਣਾ, ਉਹ ਰੱਖ ਦੇਣਾ ਪੱਤਲ 'ਚ। ਤੇ ਨਾਲ ਉਹ ਲਿਸਟ ਲਿਖਾਈ ਜਾਣੀ ਵੀ ਫਲਾਨੇ ਘਰ ਫਲਾਨੇ ਦੀ ਲੜਕੀ ਦਾ ਨਾਂ ਹੈ, ਫਲਾਨੇ ਘਰ ਵਿਆਹੀ ਵੀ ਆ, ਉਹਦੀ ਪੱਤਲ ਹੈ, ਉਹਦੇ ਪਰ ਵਿੱਤ ਮੁਤਾਬਕ 10 ਰੁਪਏ, 100 ਰੁਪਇਆ ਜੋ ਵੀ ਹੈ, ਉਹ ਨਾਲ ਉਹਦਾ ਭੇਜਣਾ, ਉਹਨੂੰ ਪੱਤਲ ਕਹਿੰਦੇ ਸੀ।
ਕਿਆ ਜ਼ਮਾਨਾ ਸੀਗਾ ਜੀ, ਹੈਂ?
ਔਰ ਪਹਿਚਾਣ ਥੀ, ਫਿਰ ਇਹ ਨਹੀਂ ਹੈ ਵੀ ਇੱਕ ਬਰਾਦਰੀ ਦੀ। ਔਰ ਬਹੁਤੀਆਂ ਜਿਹੜੀਆਂ ਲੜਕੀਆਂ, ਉਹਨੀ ਦੁੱਧ ਲੈ ਕੇ ਆਉਣਾ ਮੁੰਡੇ ਨੂੰ ਪਿਲਾਉਣ ਲਈ। ਸੋ ਹੁਣ ਅੱਜ ਜਿਹੜਾ ਨਾ ਜੀ, ਜਿਹੜੀ ਦੋ ਤਿੰਨ ਚੀਜ਼ਾਂ ਦੀ ਮੈਨੂੰ ਦਰਦ ਹੈ। ਮੈਨੂੰ ਦੁੱਖ ਲੱਗਦਾ, ਬਜ਼ੁਰਗਾਂ ਦੇ ਸੰਭਾਲਾ ਨਹੀਂ ਹੋ ਰਿਹਾ। ਹਾਂ। ਕੋਈ ਬਜ਼ੁਰਗਾਂ ਦੇ ਕੋਲ ਬੈਠਦਾ ਨਹੀਂ ਹੈ। ਮੈਂ ਸਮਝਦਾ ਵੀ ਮੈਂ ਇਗਨੋਰ ਹੋ ਗਿਆ, ਮੈਨੂੰ ਇਹ ਪੁੱਛਦਾ ਕੋਈ ਨਹੀਂ। ਕੋਈ ਮੋਬਾਈਲ 'ਚ ਲੱਗਿਆ ਵਾ, ਕੁਛ 'ਚ, ਕਿਸੇ ਕੋਲ ਟਾਈਮ ਹੈ ਨਹੀਂ, ਕੋਈ ਟੀਵੀ ਲਾ ਕੇ ਬੈਠਾ।
ਅਸੀਂ ਨਾ ਜੀ ਇਹ ਨਬਜ਼ ਜਿਹੜੀ ਪਕੜੀ ਸਮਾਜ ਦੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਬਜ਼ੁਰਗਾਂ ਕੋਲ ਬੈਠਦਾ ਨਹੀਂ, ਅਸੀਂ ਇਹ ਬੀੜਾ ਚੱਕ ਲਿਆ ਕਿ ਅਸੀਂ ਬਜ਼ੁਰਗਾਂ ਦੇ ਹੀ ਵੀਡੀਓ ਬਣਾਉਣੇ ਆ। ਅਸੀਂ ਬਜ਼ੁਰਗਾਂ ਦੇ ਹੀ ਵੀਡੀਓ ਬਣਾਉਂਦੇ ਆ ਤੇ ਇਹ ਵੀਡੀਓ ਸਾਡੇ ਇਹਨਾਂ ਮੋਬਾਈਲਾਂ 'ਚ ਪਹੁੰਚਦੇ ਆ, ਬੱਚੇ ਦੇਖਣ ਲੱਗ ਗਏ ਜੀ। ਪਰ ਤੁਹਾਡੀ ਗੱਲ ਸਹੀ ਹੈ ਕਿ ਬਜ਼ੁਰਗਾਂ ਦੀ ਸਾਂਭ ਸੰਭਾਲ ਦੇ ਵਿੱਚ ਬੜਾ ਵੱਡਾ ਅੰਤਰ ਆਇਆ ਹੈ। ਇਹ ਤੁਸੀਂ ਜਦੋਂ ਖੁਦ ਬੱਚੇ ਸੀਗੇ ਤਾਂ ਤੁਸੀਂ ਆਪਣੇ ਦਾਦੇ ਪੜਦਾਦੇ
ਹਾਂ, ਹਾਂ, ਬਿਲਕੁਲ। ਅਸੀਂ ਤਾਂ ਦਾਦੀਆਂ ਦਾਦਿਆਂ ਕੋਲੋਂ ਕਹਾਣੀਆਂ ਸੁਣਨੀਆਂ ਉਹਨੇ, ਹਾਂ, ਕਹਾਣੀਆਂ ਸੁਣਾਣੀਆਂ, ਬਾਤਾਂ। ਪਰ ਆਹ ਬਿਮਾਰੀ ਨਾਸਾ ਜਾਂ ਕੇਬਲ ਨਾਸਾ, ਹੋਰ ਨਾਸਾ, ਮੋਬਾਈਲ ਦੇਖੀ ਜਾਂਦੇ, ਇਹ ਦੇਖੀ ਜਾਂਦੇ।
ਤਾਂ ਬਜ਼ੁਰਗਾਂ ਦੀ ਅਣਦੇਖੀ ਤੁਹਾਨੂੰ ਜ਼ਿਆਦਾ ਤੰਗ ਕਰਦੀ ਹੈ?
ਮੈਂ ਮਹਿਸੂਸ ਕਰਦਾ ਇਹ ਅਣਦੇਖੀ ਹੈ, ਕਿਉਂਕਿ ਕੋਈ ਟਾਈਮ ਨਹੀਂ ਦਿੰਦਾ, ਕੋਈ ਬੈਠਦਾ ਨਹੀਂ। ਬਜ਼ੁਰਗ ਜਿਹੜੇ ਹੈ, ਮੈਂ ਆਪਣੇ ਆਪ ਨੂੰ ਵੀ, ਮੈਂ ਕਹਿੰਦਾ ਇਹਨਾਂ ਕੋਲ ਟਾਈਮ ਹੈ ਨਹੀਂ। ਆਹ ਹੁਣ ਇੱਕ ਤਾਂ ਮਸਰੂਫੀਅਤ ਇੰਨੀ ਵੱਧ ਗਈ ਵੀ। ਜੀ। ਦੂਸਰੀ, ਅਸੀਂ ਇਹ ਮਹਿਸੂਸ ਕਰਦੇ ਹਾਂ, ਭਾਵੇਂ ਇਹ ਮਸਰੂਫ ਵੀ ਹੋਣ, ਮੈਂ ਆਪਣੀ ਗੱਲ ਨਹੀਂ ਕਰਦਾ, ਮੈਂ ਜਨਰਲ ਕਰਦਾ।
ਜਨਰਲ ਗੱਲ ਕਰ ਰਹੇ ਹੋ।
ਕਿ ਬਈ ਯਾਰ, ਸਾਨੂੰ ਇਹ ਇਗਨੋਰ ਕਰ ਰਹੇ, ਸਾਡੇ ਲਈ ਇਹ ਟਾਈਮ ਨਹੀਂ ਕੱਢ ਰਹੇ। ਅਸੀਂ ਵੀ ਕੁਝ ਕਹਿਣਾ ਹੁੰਦਾ। ਹਾਂ। ਹਰੇਕ ਬਜ਼ੁਰਗ ਇਹ ਕਹਿੰਦਾ ਕਿ ਮੈਂ ਸਿਆਣਾ, ਮੈਨੂੰ ਜ਼ਿਆਦਾ ਪਤਾ, ਮੈਂ ਵੀ ਕੁਝ ਇਹਨਾਂ ਨੂੰ, ਲੇਕਿਨ ਇਹ ਸਮਝਦੇ ਪਏ ਕਿਸ ਯੁੱਗ ਦੇ ਹੈ।
ਇਹ ਯੁੱਗ ਬਦਲ ਗਿਆ ਹੈ। ਲਓ ਜੀ, ਕਰਿਓ ਤੁਸੀਂ ਕਮੈਂਟ ਜੀ। ਰਾਣਾ ਸਾਹਿਬ ਨੇ ਗੱਲ ਕਹੀ ਹੈ ਕਿ ਬਜ਼ੁਰਗਾਂ ਦੀ ਅਣਦੇਖੀ ਹੋ ਰਹੀ ਹੈ। ਰਾਣਾ ਸਾਹਿਬ ਇਹ ਕਮੈਂਟ ਵੀ ਕਰਨਗੇ ਜੀ, ਔਰ ਆਪਣੇ ਘਰ ਦੇ ਬਜ਼ੁਰਗਾਂ ਦੇ ਨਾਂ ਲਿਖਣੇ ਤੁਸੀਂ, ਦੇਖੋ, ਜ਼ਰੂਰ ਲਿਖਿਓ। ਤੇ ਤੁਸੀਂ ਕਿੱਦਾਂ ਸਾਂਭ ਸੰਭਾਲ ਕਰਦੇ ਹੋ, ਕੀ ਤੁਸੀਂ ਆਪਣੇ ਬਜ਼ੁਰਗਾਂ ਕੋਲ ਕਿੰਨਾ ਕਿੰਨਾ ਸਮਾਂ ਬਿਤਾਉਂਦੇ ਹੋ, ਇਹਦੇ ਬਾਰੇ ਵੀ ਜ਼ਰੂਰ ਲਿਖਿਓ ਤੇ ਆਪਣੇ ਬਜ਼ੁਰਗਾਂ ਦੇ ਨਾਂ ਜ਼ਰੂਰ ਲਿਖਿਓ ਜੀ। ਰਾਣਾ ਸਾਹਿਬ, ਗੱਲ ਇਹ ਹੈ ਕਿ ਮੈਂ ਤਾਂ ਅਕਸਰ ਕਹਿੰਦਾ ਹੁੰਦਾ ਕਿ ਬਜ਼ੁਰਗਾਂ ਨੂੰ ਤਾਂ ਇੰਨਾ ਹੀ ਕਹਿ ਦਈਏ, "ਬਾਪੂ ਜੀ, ਜਾ ਰਿਹਾ ਜੀ ਮੈਂ, ਆ ਗਏ, ਆ ਗਏ ਤਾਂ ਮੈਂ ਆ ਗਿਆ ਜੀ।"
ਸਰ ਚੋਪੜਾ ਸਾਹਿਬ, ਹਾਂ। ਮੈਂ ਹੁਣ ਵੀ ਹਾਜ਼ਰੀ ਲਾਨਾ ਜੀ, ਫਲਾਨਾ ਆ ਗਿਆ ਰਾਤ ਨੂੰ। ਜੀ। ਜੇ ਕੋਈ ਲੇਟ ਹੁੰਦਾ, ਉਹ ਕਿੱਥੇ ਹੈ, ਕਾਹਤੇ?